ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਮਾਣ ਹੁੰਦਾ ਕਿ ਅਸੀਂ ਪੰਜਾਬੀ ਹਾਂ, ਕਿ ਅਸੀਂ ਸਿੱਖ ਕੌਮ ਵਿੱਚ ਜਨਮ ਲਿਆ। ਸਾਡੀ ਸਿੱਖ ਕੌਮ, ਸਾਡੇ ਪੰਜਾਬੀਆਂ ਦਾ ਇਤਿਹਾਸ ਇੰਨਾ ਸੁਨਹਿਰੀ ਹੈ, ਇੰਨਾ ਤਕੜਾ ਇਤਿਹਾਸ ਹੈ ਕਿ ਦੁਨੀਆ ਵਿੱਚ ਕਿਸੇ ਹੋਰ ਕੌਮ ਦਾ, ਕਿਸੇ ਹੋਰ ਪੰਥ ਦਾ ਇਤਿਹਾਸ ਨਹੀਂ ਹੈ। ਤੇ ਇਸ ਇਤਿਹਾਸ ਉੱਤੇ ਬਹੁਤ ਹੀ ਘੱਟ ਫਿਲਮਾਂ ਬਣਦੀਆਂ ਨੇ। ਜੇ ਕਹੀਏ ਤਾਂ ਸਾਡੀ Punjab ਇੰਡਸਟਰੀ ਇੰਡੀਆ ਦੀ ਤੀਸਰੀ ਇੰਡਸਟਰੀ ਹੈ ਜਿਹੜੀ ਸਭ ਤੋਂ ਘੈਂਟ ਤੇ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਮੂਵੀਜ਼ ਬਣਾ ਰਹੀ ਹੈ। ਪਰ Punjab ਇੰਡਸਟਰੀ ਵਿੱਚ ਵੀ ਸਾਡੀਆਂ Punjab ਦੇ ਇਤਿਹਾਸ ਦੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ। ਜੇ ਬਣੀਆਂ ਨੇ, ਉਹ ਫਿਲਮਾਂ ਨੂੰ ਬੈਨ ਕੀਤਾ ਗਿਆ ਸਰਕਾਰਾਂ ਵੱਲੋਂ, ਤਾਂ ਜੋ ਸਾਨੂੰ ਸਹੀ ਇਤਿਹਾਸ ਦਾ ਨਾ ਪਤਾ ਚੱਲ ਸਕੇ। ਪਰ ਹੁਣ ਜਿਹੜੀ ਫਿਲਮ ਦੀ ਗੱਲ ਅਸੀਂ ਕਰਨ ਜਾ ਰਹੇ ਹਾਂ, ਉਹ ਪਰਮਾਤਮਾ ਦੇ ਉੱਤੇ ਸ਼ਰਧਾ ਦੀ ਇੱਕ ਅਨੋਖੀ ਅਜਿਹੀ ਕਹਾਣੀ ਹੈ ਜਿਹਨੂੰ ਤੁਸੀਂ ਦੇਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋਗੇ ਕਿ ਉਹਨਾਂ ਨੇ ਤੁਹਾਨੂੰ ਜਨਮ ਦਿੱਤਾ ਤੇ ਉਹਨਾਂ ਨੇ ਤੁਹਾਨੂੰ ਰਹਿਣ ਸਹਿਣ ਨੂੰ, ਖਾਣ ਪੀਣ ਨੂੰ ਐਡਾ ਚੰਗਾ ਮਾਹੌਲ ਦਿੱਤਾ। ਇਹ ਫਿਲਮ ਕਿਹੜੀ ਹੈ? ਇਹ ਫਿਲਮ ਬਣਾਈ ਹੈ ਜੀ ਅਮਰ ਹੁੰਦਲ ਹੋਰਾਂ ਨੇ, ਜਿਨ੍ਹਾਂ ਨੇ ਵਾਰਨਿੰਗ ਤੇ ਵਾਰਨਿੰਗ 2 ਨੂੰ ਡਾਇਰੈਕਟ ਕੀਤਾ ਸੀਗਾ। ਉਹੀ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ। ਇਸ ਫਿਲਮ ਦਾ ਨਾਮ ਹੈ bibi rajni. Bibi rajni ਕੌਣ ਸੀ, ਇਹ ਸਾਰਾ ਕੁਝ ਤੁਹਾਨੂੰ ਇਹ ਫਿਲਮ ਵਿੱਚ ਚੰਗੀ ਤਰ੍ਹਾਂ ਦੱਸਿਆ ਜਾਊਗਾ। ਪਰ ਇਹ ਆਪਾਂ ਹੁਣ ਮੋਟਾ-ਮੋਟਾ ਇਹ ਜਾਣਾਂਗੇ ਕਿ bibi rajni ਦੀ ਇਹ ਕਹਾਣੀ ਸਾਡੇ ਇਤਿਹਾਸ ਵਿੱਚ ਸਾਡੇ ਲਈ ਇੰਨੀ ਜ਼ਰੂਰੀ ਕਿਉਂ ਹੈ। ਉਸ ਸਮੇਂ ਇੱਕ ਰਾਜਾ ਸੀਗਾ। ਉਹ ਰਾਜਾ ਸੀ ਜਿਹੜਾ ਉਹਨੂੰ ਪਰਮਾਤਮਾ ਤੇ ਵਿਸ਼ਵਾਸ ਸੀਗਾ, ਪਰ ਉਹ ਪਰਮਾਤਮਾ ਤੋਂ ਇੱਕੋ ਦਾਤ ਮੰਗਦਾ ਸੀਗਾ, ਇੱਕੋ ਚੀਜ਼ ਮੰਗਦਾ ਸੀ, ਉਹ ਸੀ ਇੱਕ ਮੁੰਡੇ ਦੀ ਦਾਤ। ਉਹ ਰਾਜਾ ਚਾਹੁੰਦਾ ਸੀ ਕਿ ਉਹਨੂੰ ਇੱਕ ਮੁੰਡਾ ਹੋਵੇ ਜਿਹੜਾ ਉਹਦੀ ਕੁੱਲ ਨੂੰ, ਉਹਦੇ ਪਰਿਵਾਰ ਨੂੰ ਅੱਗੇ ਵਧਾ ਸਕੇ। ਪਰ 6 ਕੁੜੀਆਂ ਹੋਣ ਦੇ ਬਾਅਦ ਵੀ ਸੱਤਵੀਂ ਉਹਨੂੰ ਕੁੜੀ ਹੋਈ, ਜਿਹੜੀ ਕੁੜੀ ਦਾ ਨਾਮ ਸੀ bibi rajni. ਇਹ ਕਹਾਣੀ, ਇਹ ਸਟੋਰੀ ਸਾਰੀ ਉਸ bibi rajni ਦੇ ਉੱਤੇ ਹੀ ਹੈ। ਇੱਕ ਸੱਚੀ ਸੁੱਚੀ ਕਹਾਣੀ, ਪਰਮਾਤਮਾ ਉੱਤੇ ਵਿਸ਼ਵਾਸ ਦੀ ਕਹਾਣੀ। ਜਦੋਂ ਰਾਜੇ ਨੂੰ 6 ਕੁੜੀਆਂ ਤੋਂ ਬਾਅਦ ਸੱਤਵੀਂ ਵੀ ਕੁੜੀ ਹੀ ਹੋਈ ਤਾਂ ਉਹਦਾ ਵਿਸ਼ਵਾਸ ਟੁੱਟ ਗਿਆ, ਉਹਦਾ ਮਨ ਦਰਦ ਨਾਲ ਭਰ ਗਿਆ ਤੇ ਉਹਨੇ ਜਿਹੜੇ ਵੀ ਉਹਦੇ ਰਾਜ ਵਿੱਚ ਮੌਲਵੀ ਸੀਗੇ ਜਾਂ ਪੰਡਤ ਸੀਗੇ ਜਾਂ ਜੋ ਵੀ ਇਨਸਾਨ ਪਰਮਾਤਮਾ ਉੱਤੇ ਵਿਸ਼ਵਾਸ ਰੱਖਦਾ ਸੀ, ਉਹ ਉਸ ਨੂੰ ਮਰਵਾ ਦਿੰਦਾ ਸੀ ਜਾਂ ਉਸ ਨੂੰ ਆਪਣੇ ਦੇਸ਼ ਵਿੱਚੋਂ ਨਿਕਾਲ ਦਿੰਦਾ ਸੀ। ਹੁਣ ਇਸ ਰਾਜੇ ਦੇ ਮਨ ਉੱਤੇ ਇੰਨਾ ਡੂੰਘਾ ਅਸਰ ਪਿਆ ਸੀਗਾ, ਇਹਨੂੰ ਪਰਮਾਤਮਾ ਦੇ ਨਾਮ ਤੋਂ ਨਫ਼ਰਤ ਹੋਣ ਲੱਗੀ। ਤੇ ਸਮਾਂ ਬੀਤਦਾ ਗਿਆ, 6 ਰਾਣੀਆਂ ਵਿੱਚੋਂ ਸੱਤਵੀਂ ਜਿਹੜੀ bibi rajni ਸੀ, ਉਹਨੂੰ ਪਰਮਾਤਮਾ ਉੱਤੇ ਪੂਰਾ ਵਿਸ਼ਵਾਸ ਸੀ। ਉਹ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ ਸੀ। ਪਰ ਉਹਦੇ ਪਿਤਾ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹ ਚਾਹੁੰਦਾ ਸੀ ਕਿ ਉਹ ਪਰਮਾਤਮਾ ਨੂੰ ਛੱਡ ਕੇ ਮੇਰਾ ਨਾਮ ਹੀ ਜਪੇ। ਇੱਕ ਹਿਸਾਬ ਦਾ ਉਹ ਆਪਣੇ ਇਲਾਕੇ ਦਾ ਗੋਡ ਬਣਨ ਜਾ ਰਿਹਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਹੀ ਪਰਮਾਤਮਾ ਸਮਝੇ ਮੇਰੀ ਜਨਤਾ। ਪਰ ਉਹਦੀ ਕੁੜੀ bibi rajni ਇਹ ਨਹੀਂ ਕਹਿੰਦੀ ਸੀ। ਤੇ ਇਸ ਗੱਲ ਤੋਂ ਤੰਗ ਆ ਕੇ ਉਸ ਰਾਜੇ ਨੇ ਆਪਣੀ ਕੁੜੀ, ਆਪਣੀ ਧੀ ਰਜਨੀ ਦਾ ਵਿਆਹ ਇੱਕ ਇਹੋ ਜਿਹੇ ਇਨਸਾਨ ਨਾਲ ਕਰਵਾਤਾ ਜਿਹਨੂੰ ਕੋਹੜ ਹੋਇਆ ਹੋਇਆ ਸੀਗਾ, ਸਰੀਰ ਦੇ ਅੱਧੇ ਤੋਂ ਜ਼ਿਆਦਾ ਅੰਗਾਂ ਤੇ ਕੋਹੜ ਚੱਲਿਆ ਹੋਇਆ ਸੀਗਾ। ਇੱਕ ਪਿੰਗਲਾ ਜਿਹਾ ਇਨਸਾਨ ਸੀਗਾ ਜਿਹਦੇ ਨਾਲ bibi rajni ਦਾ ਵਿਆਹ ਕਰਵਾਤਾ। ਉਹ ਤੁਰ ਵੀ ਨਹੀਂ ਸਕਦਾ ਸੀਗਾ। ਵਿਆਹ ਕਰਵਾਉਣ ਤੋਂ ਬਾਅਦ ਰਾਜੇ ਨੇ ਆਪਣੀ ਧੀ ਨੂੰ ਆਪਣੇ ਪ੍ਰਾਂਤ ਵਿੱਚੋਂ ਬਾਹਰ ਕੱਢ, ਉਹਨੇ ਕਿਹਾ ਕਿ ਤੂੰ ਹੁਣ ਇੱਥੋਂ ਚਲੀ ਜਾ, ਤੇਰਾ ਇੱਥੇ ਕੋਈ ਕੰਮ ਨਹੀਂ। ਇਹ ਸਭ ਦੇਖ ਕੇ bibi rajni ਦੀਆਂ ਭੈਣਾਂ ਤੇ ਮਾਂ ਬਹੁਤ ਦਰਦ ਵਿੱਚ ਰਹੀਆਂ। ਉਹਨਾਂ ਨੂੰ ਬਹੁਤ ਅਫਸੋਸ ਹੋ ਰਿਹਾ ਸੀ bibi rajni ਲਈ। ਪਰ bibi rajni ਦਾ ਜੋ ਪਰਮਾਤਮਾ ਉੱਤੇ ਅਟੁੱਟ ਵਿਸ਼ਵਾਸ ਸੀ, ਪਰਮਾਤਮਾ ਦੀ ਬੰਦਗੀ ਜੋ ਕਰਦੀ ਸੀ, ਉਹਨਾਂ ਨੇ ਉਹ ਨਹੀਂ ਛੱਡਿਆ ਤੇ ਜਾ ਕੇ ਭਿਕਸ਼ਾ ਮੰਗ ਕੇ ਆਪਣੇ ਘਰ ਵਾਲੇ ਦਾ ਤੇ ਆਪਣਾ ਖਿਆਲ ਰੱਖਦੀ ਸੀ, ਆਪਣੇ ਘਰ ਵਾਲੇ ਦਾ ਤੇ ਆਪਣਾ ਪੇਟ ਭਰਦੀ ਸੀ। ਇੱਕ ਦਿਨ ਉਹ ਪਿੰਡ ਦੇ ਬਾਹਰ ਆਪਣੇ ਘਰ ਵਾਲੇ ਨੂੰ ਇੱਕ ਬੇਰੀ ਦੇ ਥੱਲੇ ਛੱਡ ਕੇ ਪਿੰਡ ਵਿੱਚ ਭਿਕਸ਼ਾ ਮੰਗਣ ਲਈ ਚਲੀ ਗਈ। ਜੋ ਵੀ ਉਹਨੂੰ ਕੋਈ ਵੀ ਕੁਛ ਵੀ ਦੇ ਦਿੰਦਾ, ਉਹ ਦੋਵੇਂ ਆਪਸ ਵਿੱਚ ਵੰਡ ਕੇ ਖਾ ਲੈਂਦੇ ਸੀਗੇ। ਤੇ ਉਸ ਦਿਨ ਜਦੋਂ ਉਹ ਭਿਕਸ਼ਾ ਮੰਗਣ ਚਲੀ ਗਈ, ਜਿਹੜਾ ਉਹਦਾ ਘਰ ਵਾਲਾ ਸੀਗਾ ਉਹ ਬੇਰੀ ਥੱਲੇ ਬੈਠਾ ਸੀ। ਬੇਰੀ ਉੱਤੇ ਬਹੁਤ ਸਾਰੇ ਕਾਂ ਬੈਠੇ ਸੀਗੇ। ਉਹ ਵੇਖਦਾ ਹੈ ਕਿ ਕਾਂ ਬੇਰੀ ਦੇ ਥੱਲੇ ਨਦੀ ਸੀਗੀ, ਉਹ ਨਦੀ ਵਿੱਚ ਵੜਿਆ। ਉਹ ਨਦੀ ਚੋਂ ਜਦੋਂ ਬਾਹਰ ਆਉਂਦਾ ਸੀਗਾ ਤੇ ਉਹ ਚਿੱਟਾ ਹੋ ਜਾਂਦਾ ਸੀ। ਫੇਰ ਕਾਂ ਅੰਦਰ ਗਿਆ। ਜਦੋਂ ਕਾਂ ਅੰਦਰ ਗਿਆ, ਬਾਹਰ ਆਉਂਦਾ ਸੀ ਤੇ ਉਹ ਚਿੱਟਾ ਹੋ ਕੇ ਨਿਕਲਦਾ ਸੀ ਹੰਸ ਤਰ੍ਹਾਂ। ਉਹ ਕਹਿੰਦਾ ਵੀ ਇਹ ਕੀ ਮਾਇਆ ਹੈ, ਇਹ ਕਾਂ ਅੰਦਰ ਜਾਂਦਾ ਹੈ, ਬਾਹਰ ਹੰਸ ਬਣ ਕੇ ਆ ਜਾਂਦਾ ਹੈ ਬਾਹਰ। ਇਹ ਫੇਰ ਕਾਂ ਅੰਦਰ ਗਿਆ, ਫੇਰ ਹੰਸ ਬਣ ਕੇ ਆ ਗਿਆ। ਇਹ ਉਹਨੂੰ ਸਮਝ ਨਹੀਂ ਆਉਂਦੀ ਬਈ ਇਹ ਕੀ ਚੱਕਰ ਚੱਲ ਰਿਹਾ। ਉਹ ਕਹਿੰਦਾ ਵੀ ਇਹ ਬੇਰੀ ਕਰਾਮਾਤੀ ਬੇਰੀ ਹੈ, ਇਹ ਪਾਣੀ ਕਰਾਮਾਤੀ ਹੈ ਜਿਹਦੇ ਵਿੱਚ ਕਾਂ ਜਾਂਦਾ ਹੈ, ਕਾਂ ਹੰਸ ਬਣ ਜਾਂਦਾ ਹੈ। ਉਹ ਕਹਿੰਦਾ ਵੀ ਸ਼ਾਇਦ ਮੈਂ ਵੀ ਇਹਦੇ ਵਿੱਚ ਜੇ ਇਸ਼ਨਾਨ ਕਰਾਂ ਤਾਂ ਮੇਰਾ ਵੀ ਇਹ ਰੋਗ ਕੱਟਿਆ ਜਾਵੇ, ਮੈਂ ਵੀ ਸਹੀ ਹੋ ਸਕਾਂ। ਤੇ ਇਹੀ ਚਾਹਨਾ ਲੈ ਕੇ ਉਹ ਆਪਣੀ ਟਰਾਲੀ 'ਚੋਂ ਉਤਰਿਆ, ਹੌਲੀ ਹੌਲੀ ਰੁੜਦਾ ਹੋਇਆ ਨਦੀ ਵਿੱਚ ਇਸ਼ਨਾਨ ਕਰਨ ਲੱਗਿਆ। ਜਦੋਂ ਇਸ਼ਨਾਨ ਕਰਕੇ ਉਹ ਬਾਹਰ ਆਇਆ ਤਾਂ ਉਹਦਾ ਸਾਰਾ ਸਰੀਰ ਦਾ ਕੋਹੜ ਖਤਮ ਹੋ ਚੁੱਕਿਆ ਸੀ। ਸਿਰਫ ਇੱਕ ਹੱਥ ਬਚਿਆ ਸੀਗਾ ਜਿਹੜਾ ਉਹਨੇ ਡੁੱਬਣ ਦੇ ਡਰ ਤੋਂ ਬੇਰੀ ਦੇ ਤਣੇ ਨੂੰ ਫੜਿਆ ਹੋਇਆ ਸੀਗਾ। ਉਹ ਹੱਥ ਸਹੀ ਨਹੀਂ ਹੋਇਆ ਸੀ, ਬਾਕੀ ਸਾਰਾ ਸਰੀਰ ਉਹਦਾ ਨਿਰੋਗ ਹੋ ਚੁੱਕਿਆ ਸੀਗਾ। ਜਦੋਂ bibi rajni ਵਾਪਸ ਆਈ ਤਾਂ ਉਹਨੇ ਦੇਖਿਆ ਕਿ ਉਹਦਾ ਪਤੀ ਉੱਥੇ ਨਹੀਂ ਹੈਗਾ, ਉੱਥੇ ਕੋਈ ਹੋਰ ਹੀ ਆਦਮੀ ਬੈਠਾ ਹੈ ਜੋ ਕਿ ਬਹੁਤ ਤੰਦਰੁਸਤ ਤੇ ਹੱਟਾ ਕੱਟਾ ਹੈ। ਹੁਣ ਉਹ ਦੇਖਦੀ ਹੈ, ਉਹ ਕਹਿੰਦੀ ਹੈ ਵੀ ਮੇਰਾ ਪਤੀ ਕਿੱਥੇ ਹੈ? ਉਹਨੂੰ ਪੁੱਛਦੀ ਹੈ। ਉਹਨੂੰ ਐ ਡਰ ਸੀ ਵੀ ਇਹਨੇ ਕਿਤੇ ਮਾਰ ਤਾਂ ਨਹੀਂ ਦਿੱਤਾ ਮੇਰੇ ਪਤੀ ਨੂੰ। ਉਹ ਉਹਨੂੰ ਪੁੱਛਦੀ ਹੈ, ਉਹ ਕਹਿੰਦਾ ਮੈਂ ਹੀ ਤੇਰਾ ਪਤੀ ਹਾਂ। ਇਹ ਗੱਲ ਸੁਣ ਕੇ bibi rajni ਕਹਿੰਦੀ ਨਹੀਂ, ਤੂੰ ਮੇਰਾ ਪਤੀ ਨਹੀਂ ਹੋ ਸਕਦਾ। ਉਹਨੇ ਫਿਰ ਸਾਰੀ ਗੱਲ ਸਮਝਾਈ ਕਿ ਇਸ ਤਰ੍ਹਾਂ ਮੈਂ ਨਦੀ ਵਿੱਚ ਇਸ਼ਨਾਨ ਕੀਤਾ, ਇਸ ਬੇਰੀ ਥੱਲੇ ਇਸ਼ਨਾਨ ਕੀਤਾ ਤੇ ਮੇਰਾ ਸਾਰਾ ਰੋਗ ਕੱਟਿਆ ਗਿਆ। ਫਿਰ ਉਹਨੇ ਆਪਣਾ ਹੱਥ ਦਿਖਾਇਆ, ਜਿਹੜਾ ਹੱਥ ਹਜੇ ਸਹੀ ਨਹੀਂ ਹੋਇਆ ਸੀ, ਜਿਹੜਾ ਉਸ ਨਦੀ ਵਿੱਚ ਇਸ਼ਨਾਨ ਕਰਨ ਤੋਂ ਰਹਿ ਗਿਆ ਸੀ। ਤਾਂ ਉਹਨੇ ਜਦੋਂ bibi rajni ਦੇ ਸਾਹਮਣੇ ਉਸ ਪਾਣੀ ਵਿੱਚ ਹੱਥ ਪਾ ਕੇ ਕੱਢਿਆ ਤਾਂ ਉਹ ਹੱਥ ਵੀ ਬਿਲਕੁਲ ਸਹੀ ਸਲਾਮਤ, ਬਿਲਕੁਲ ਨਿਰੋਗ ਹੋ ਚੁੱਕਿਆ। ਇਸ ਤਰ੍ਹਾਂ bibi rajni ਦੇ ਘਰ ਵਾਲੇ ਦਾ ਸਾਰੇ ਰੋਗ ਕੱਟੇ ਗਏ। ਜਿਹੜੀ ਬੇਰੀ ਅੱਜ ਆਪਾਂ ਦੁੱਖ ਭੰਜਨੀ ਬੇਰੀ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਜਾਣਦੇ ਹਾਂ, ਇਹ ਉਹੀ ਬੇਰੀ ਹੈ, ਉਹੀ ਜਗ੍ਹਾ। ਇਸ ਤਰ੍ਹਾਂ ਪਰਮਾਤਮਾ ਉੱਤੇ ਅਟੁੱਟ ਵਿਸ਼ਵਾਸ ਨੇ bibi rajni ਦੇ ਕੋਹੜੀ ਪਤੀ ਦਾ ਦੁੱਖ ਵੀ ਹਰ ਲਿਆ। ਤੇ ਇਹ ਇਤਿਹਾਸ ਦੀ ਉਹ ਕਹਾਣੀ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕੀ ਛੱਡਿਆ ਸੀ ਤੇ ਅਸੀਂ ਜਿਹਨੂੰ ਸਮਝਦੇ ਨਹੀਂ ਹੈ, ਅਸੀਂ ਅਟਰਮ ਫਟਰਮ ਹੋਰ ਹੀ ਬਾਬਿਆਂ ਕੋਲੇ ਜਾ ਕੇ ਮੰਨਤਾਂ ਮੰਨਦੇ ਹਾਂ, ਉਹਨਾਂ ਬਾਬਿਆਂ ਦੇ ਅੱਗੇ ਸੀਸ ਝੁਕਾਉਂਦੇ ਹਾਂ ਤੇ ਆਪਣੀ ਅਸਲ ਦਿੱਖ, ਅਸਲ ਸੱਚਾਈ, ਅਸਲ ਇਤਿਹਾਸ ਤੋਂ ਵਾਂਝੇ ਰਹਿ ਗਏ ਹਾਂ। ਜੇਕਰ ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਗਿਆ, ਇਹਦੇ ਵਿੱਚ ਸਭ ਤੋਂ ਪਹਿਲਾ ਦੋਸ਼ ਆਪਣੇ ਆਪ ਤੇ ਹੀ ਲੱਗਦਾ, ਕਿਉਂਕਿ ਅਸੀਂ ਉਸ ਚੀਜ਼ ਨੂੰ ਜਾਣਨ ਤੋਂ ਇਨਕਾਰ ਕੀਤਾ ਤਾਂ ਸਾਡੇ ਤੇ ਅਲੱਗ ਚੀਜ਼ਾਂ ਥੋਪੀਆਂ ਗਈਆਂ। ਜੇ ਅਸੀਂ ਕਹਿੰਦੇ ਸਾਨੂੰ ਇਸ ਚੀਜ਼ਾਂ ਦੀ ਨਹੀਂ ਬਲਕਿ ਸਾਡੇ ਸਿੱਖੀ ਇਤਿਹਾਸ ਦੀ ਲੋੜ ਹੈ, ਸਾਨੂੰ ਸਾਡੀ ਸਿੱਖੀ ਦੀ ਜ਼ਰੂਰਤ ਹੈ, ਤਾਂ ਸਾਡੇ ਤੇ ਕੋਈ ਵੀ ਚੀਜ਼ ਹਾਵੀ ਨਹੀਂ ਹੋ ਸਕਦੀ। ਇਸ ਕਰਕੇ ਸਾਨੂੰ ਹੁਣ ਬਹੁਤ ਟਾਈਮ ਲੰਘ ਚੁੱਕਾ ਹੈ, ਸਾਨੂੰ ਹੁਣ ਮੁੜ ਸਿੱਖੀ ਵਿੱਚ ਤਬਦੀਲ ਹੋਣਾ ਚਾਹੀਦਾ ਹੈ। ਜੋ ਵੀ ਕੰਮ ਕਰਦੇ ਹਾਂ ਆਪਾਂ, ਜੋ ਵੀ ਕੀਤਾ ਹੈ ਆਪਣਾ, ਆਪਾਂ ਸਿੱਖੀ ਸਿਧਾਂਤਾਂ ਰਾਹੀਂ ਉਸ ਤਰੀਕੇ ਨੂੰ ਚਲਾਈਏ ਤੇ ਆਪਣੇ ਪਰਮਾਤਮਾ ਦਾ ਨਾਮ ਗਾਇਨ ਕਰੀਏ ਤੇ ਸਿੱਖ ਇਤਿਹਾਸ ਨੂੰ ਤੇ ਸਿੱਖੀ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਈਏ, ਆਪਣੇ Punjab ਨੂੰ ਹੋਰ ਵਧਾਈਏ ਫੁਲਾਈਏ। ਸਾਡੇ ਨਾਲ ਬਹੁਤ ਧੱਕੇ ਹੋ ਚੁੱਕੇ ਨੇ, ਤੋ ਅਸੀਂ ਹੁਣ ਆਪਣੇ ਨਾਲ ਕੋਈ ਹੋਰ ਧੱਕਾ ਨਹੀਂ ਹੋਣ ਦੇਣਾ। ਵੀਡੀਓ ਚੰਗੀ ਲੱਗੀ, ਜੇ ਸਾਡੀ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ 30 ਅਗਸਤ ਨੂੰ ਰਿਲੀਜ਼ ਹੋਣ ਵਾਲੀ ਫਿਲਮ bibi rajni ਥੀਏਟਰਸ ਵਿੱਚ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਇੱਕ ਪ੍ਰੋਡਿਊਸਰ ਫਿਲਮ ਉਹੀ ਬਣਾਉਂਦਾ ਜਿਹੜੀ ਲੋਕ ਦੇਖਣਾ ਪਸੰਦ ਕਰਦੇ ਨੇ। ਜੇ ਹੁਣ ਤੁਸੀਂ ਇਹੋ ਜਿਹੀਆਂ ਇਤਿਹਾਸਿਕ ਫਿਲਮਾਂ ਨੂੰ ਪਸੰਦ ਕਰੋਗੇ ਤਾਂ ਅੱਗੇ ਤੋਂ ਸਾਨੂੰ ਸਾਡੇ ਇਤਿਹਾਸ ਦੀਆਂ ਫਿਲਮਾਂ ਹੀ ਦੇਖਣ ਨੂੰ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।